ਲੁਧਿਆਣਾ ਦੇ ਵਾਰਡ ਨੰਬਰ 47 'ਚ ਸੰਸਥਾ ਲੁਧਿਆਣਾ ਭਲਾਈ ਮੰਚ ਵੱਲੋਂ ਕ੍ਰਿਸ਼ਨ ਗੋਪਾਲ ਰਾਜੂ ਅਤੇ ਨਿਰਮਲ ਕੈੜਾ ਦੀ ਅਗਵਾਈ ਹੇਠ 21 ਨਵਜੰਮੀਆਂ ਬੱਚਿਆਂ ਨੂੰ ਸ਼ਗਨ ਦੇ ਰੂਪ ਵਿੱਚ FD ਦਿੱਤੀ ਗਈ ਹੈ। ਇਸ ਦੌਰਾਨ ਆਏ ਹੋਏ ਬੱਚਿਆਂ ਨੂੰ ਸਨਮਾਨ ਕਰਕੇ ਜ਼ਰੂਰਤਯੋਗ ਵਸਤੂਆਂ ਵੀ ਦਿੱਤੀਆਂ ਗਈਆਂ। ਇਸ ਦੌਰਾਨ ਕਈ ਨਾਮਵਰ ਸ਼ਖਸੀਅਤਾਂ ਵੀ ਹਾਜ਼ਰ ਰਹੀਆਂ। ਇਸ ਦੌਰਾਨ ਸੰਸਥਾ ਪ੍ਰਧਾਨ ਗੋਪਾਲ ਕ੍ਰਿਸ਼ਨ ਰਾਜੂ ਨੇ ਕਿਹਾ ਕਿ 21 ਦੇ ਕਰੀਬ ਬੱਚਿਆਂ ਨੂੰ ਸਨਮਾਨਿਤ ਕਰ ਸ਼ਗਨ ਦੇ ਰੂਪ ਵਿੱਚ FD ਕੀਤੀ ਗਈ ਹੈ। ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਕਿਸਾਨਾਂ ਨੂੰ ਸਮਰਪਿਤ ਇਹ ਲੋਹੜੀ ਦਾ ਤਿਉਹਾਰ ਬੱਚਿਆਂ ਨਾਲ ਮਨਾਇਆ ਗਿਆ ਹੈ।
ਹਾਂਜੀ ਗੋਪਾਲ ਜੀ, ਅੱਜ ਧੀਆਂ ਦੀ ਲੋਹੜੀ, ਲੋਹੜੀ ਤੋਂ ਬਾਅਦ ਮਨਾਈ ਜਾ ਰਹੀ ਹੈ।
ਅੱਜ ਲੁਧਿਆਣਾ ਭਲਾਈ ਮੰਚ ਵੱਲੋਂ ਬਹੁਤ ਹੀ ਵੱਡਾ ਉਪਰਾਲਾ ਜਿਹੜਾ ਲੜਕੀਆਂ ਦੀ ਲੋਹੜੀ ਜਿਹੜਾ ਮਨਾ ਕੇ ਤਿਉਹਾਰ ਜਿਹੜਾ ਸ਼ੁਰੂਆਤ ਕੀਤੀ ਗਈ ਹੈ। ਲੁਧਿਆਣਾ ਭਲਾਈ ਮੰਚ ਵੱਲੋਂ ਇਹ ਲੋਹੜੀ ਦਾ ਮੇਲਾ ਸਾਡੇ ਬਹੁਤ ਹੀ ਪਰਮ ਤੇ ਸਤਿਕਾਰਯੋਗ ਜਿਹੜੇ ਸਾਡੇ ਕਿਸਾਨ ਵੀਰ ਨੇ, ਉਹ ਕਾਫੀ ਲੰਬੇ ਸਮੇਂ ਤੋਂ ਉਸ ਧਰਨੇ ਦੇ ਉੱਤੇ ਬੈਠੇ ਨੇ, ਉਹ ਜੋ ਕਾਲੇ ਕਾਨੂੰਨ ਇਹਨਾਂ ਨੂੰ ਰੱਦ ਕਰਾਉਣ ਲਈ ਇਹ ਲੋਹੜੀ ਦਾ ਮੇਲਾ ਜਿਹੜਾ ਸਮਾਗਮ ਹੈ, ਇਹ ਉਹਨਾਂ ਨੂੰ ਸਮਰਪਿਤ ਹੈ। ਤੇ ਲੁਧਿਆਣਾ ਭਲਾਈ ਮੰਚ ਜੋ ਪਿਛਲੇ ਕਾਫੀ ਸਮੇਂ ਤੋਂ ਲੜਕੀਆਂ ਦਾ ਜੋ ਮਾਨ ਸਤਿਕਾਰ ਹੈ, ਉਹ ਸਮਾਜ ਦੇ ਵਿੱਚ ਬਹਾਲ ਕਰਨ ਦੇ ਲਈ ਆਪਣੀ ਜਿਹੜੀ ਆ ਕੋਸ਼ਿਸ਼ ਲਗਾਤਾਰ ਜਾਰੀ ਹੈ। ਤੇ ਇਹੀ ਸੋਚ ਜਿਹੜੀ ਲੁਧਿਆਣਾ ਭਲਾਈ ਮੰਚ ਵੱਲੋਂ ਜੋ ਕਾਫੀ ਲੰਬੇ ਸਮੇਂ ਤੋਂ 20-25 ਸਾਲਾਂ ਤੋਂ ਉਹਨਾਂ ਨੂੰ ਨਵ ਜਨਮੀਆਂ ਬੱਚੀਆਂ ਨੂੰ ਉਹਨਾਂ ਦਾ ਮਾਨ ਸਤਿਕਾਰ ਜਿਹੜਾ FD ਦੇ ਰੂਪ ਦੇ ਵਿੱਚ ਜੋ ਸ਼ਗਨ ਦਿੱਤਾ ਜਾਂਦਾ ਹੈ, ਉਹ ਵੀ ਦਿੱਤਾ ਜਾ ਰਿਹਾ ਸੀਗਾ। ਤੋ ਇਹ ਨਵੀਂ ਸੋਚ ਸਾਡੇ ਬਹੁਤ ਹੀ ਪਰਮ ਸਤਿਕਾਰਯੋਗ ਮੇਰੇ ਛੋਟੇ ਵੀਰ ਜੋ ਸਾਡੇ ਲੁਧਿਆਣਾ ਭਲਾਈ ਮੰਚ ਦੇ ਜਨਰਲ ਸਕੱਤਰ ਨੇ, ਉਹਨਾਂ ਦਾ ਇਹ ਵਿਸ਼ੇਸ਼ ਉਪਰਾਲਾ ਅੱਜ ਇਹ ਲੋਹੜੀ ਮੇਲੇ ਦਾ ਸ਼ੁਰੂਆਤ ਜਿਹੜੀ ਹੈ ਕੀਤੀ ਗਈ ਹੈ। ਇਹ ਲਗਭਗ 21 ਬੱਚਿਆਂ ਨੂੰ ਜਿਹੜੀ ਇਹ ਲੋਹੜੀ ਦਾ ਜਿਹੜਾ ਤਿਉਹਾਰ ਹੈ, ਇਹ ਪੁਰਬ, ਇਹ ਉਹਨਾਂ ਨੂੰ ਸ਼ਗਨ ਦੇ ਰੂਪ ਦੇ ਵਿੱਚ ਲੋਹੜੀ ਦਾ ਤਿਉਹਾਰ ਜਿਹੜਾ ਮਨਾਇਆ ਗਿਆ ਦੇ ਕੇ। ਸੋ ਲੁਧਿਆਣਾ ਭਲਾਈ ਮੰਚ ਹਮੇਸ਼ਾ ਆਪਣੇ ਸਮਾਜ ਦੇ ਵਿੱਚੋਂ ਜੋ ਕੁਰੀਤੀਆਂ ਨੇ, ਜੋ ਭਰੂਣ ਹੱਤਿਆ ਵਾ ਜਾਂ ਹੋਰ ਨਸ਼ੇ ਵਰਗੀਆਂ ਜੋ ਬਿਮਾਰੀਆਂ ਸਾਡੇ ਸਮਾਜ ਦੇ ਵਿੱਚ ਚਿੰਬੜੀਆਂ ਨੇ, ਉਹਨਾਂ ਨੂੰ ਲਗਾਤਾਰ ਜਿਹੜਾ ਦੂਰ ਕਰਨ ਦੇ ਵਿੱਚ ਆਪਣਾ ਵਿਸ਼ੇਸ਼ ਉਪਰਾਲਾ ਕਰ ਰਹੀ ਹੈ। ਮੈਂ ਬਹੁਤ ਬਹੁਤ ਧੰਨਵਾਦੀ ਵੀ ਹਾਂ ਆਪ ਸਭ ਜਿੰਨੇ ਵੀ ਮੇਰੇ ਲੁਧਿਆਣਾ ਭਲਾਈ ਮੰਚ ਦੇ ਨਾਲ ਜਿਹੜੇ ਮੇਰੇ ਵੀਰ ਨੇ, ਜੋ ਵਡਮੁੱਲੀ ਜਿਹੜੀ ਸੋਚ ਆ ਲੁਧਿਆਣਾ ਭਲਾਈ ਮੰਚ ਦੇ ਨਾਲ ਰੱਖਦੇ ਨੇ, ਮੈਂ ਉਹਨਾਂ ਦਾ ਵੀ ਤਹਿ ਦਿਲ ਦੀ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦੀ ਹਾਂ।
ਕਿੰਨੇ ਦੀ ਹੈ ਜੀ, ਕਿੰਨੇ ਦੀ?
FD 2100 ਰੁਪਈਆ।
ਅੱਜ ਲੁਧਿਆਣਾ ਭਲਾਈ ਮੰਚ ਵੱਲੋਂ ਵਾਰਡ ਨੰਬਰ 47 'ਚ ਲੜਕੀਆਂ ਦੀ ਲੋਹੜੀ ਮਨਾਈ ਜਾ ਰਹੀ ਆ। ਇਹ ਲੋਹੜੀ ਕਿਸਾਨਾਂ ਨੂੰ ਸਮਰਪਿਤ ਆ, ਕਿਉਂ ਉਹ ਕਿਸਾਨ ਵਿਚਾਰੇ ਪੂਰੇ ਹਿੰਦੁਸਤਾਨ ਦੇ ਦਿੱਲੀ ਦੇ ਬਾਰਡਰਾਂ ਤੇ ਬੈਠੇ, ਉਹਨਾਂ ਦੇ ਸਾਰੇ ਤਿਉਹਾਰ ਹੀ ਉੱਥੇ ਆ, ਜੋ ਵੀ ਉਹਨਾਂ ਦੇ ਧਰਮੇ ਚ ਆ ਰਿਹਾ, ਇਹ ਉਹਨਾਂ ਨੂੰ ਸਮਰਪਿਤ ਆ। ਇਹ ਵਾਰਡ ਨੰਬਰ 47 'ਚ ਜੋ ਲੜਕੀਆਂ ਦੀ ਲੋਹੜੀ ਪਿਛਲੇ ਲੰਬੇ ਸਮੇਂ ਤੋਂ ਲੁਧਿਆਣਾ ਭਲਾਈ ਮੰਚ ਵੱਲੋਂ ਮਨਾਈ ਜਾਂਦੀ ਆ। ਵਾਰਡ ਨੰਬਰ 47 'ਚ ਜੋ ਵਾਰਡ ਦੇ ਵਿੱਚ ਨਵ ਜੰਮੀਆਂ ਬੱਚਿਆਂ ਨੇ ਜਨਮ ਲਿਆ, ਉਹਨਾਂ ਨੂੰ ਜੀ ਆਇਆਂ welcome Ludhiana ਭਲਾਈ ਮੰਚ ਵੱਲੋਂ ਉਹਨਾਂ ਨੂੰ ਸ਼ਗਨ ਬਤੌਰ ਸ਼ਗਨ ਦੇ ਕੇ ਉਹਨਾਂ ਨੂੰ ਜੀ ਆਇਆਂ ਆਖਿਆ, ਕਿਉਂਕਿ ਸਮਾਜ ਦੇ ਵਿੱਚ ਬੜੀਆਂ ਕੁਰੀਤੀਆਂ ਨੇ, ਜੋ ਕਿ ਲੁਧਿਆਣਾ ਭਲਾਈ ਮੰਚ ਪਿਛਲੇ ਲੰਬੇ ਸਮੇਂ ਤੋਂ 25 ਕੁ ਸਾਲ ਤੋਂ ਹੀ ਉਪਰਾਲਾ ਚੱਕਦੀ ਆ ਰਹੀ ਆ। ਤੇ ਕਿਉਂ ਕਿਤੇ ਨਾ ਕਿਤੇ ਮੈਂ ਸਮਝਦਾ ਜਿਹੜੀਆਂ ਸੰਸਥਾਵਾਂ ਨੇ ਕਿਸੇ ਵੀ ਇਲਾਕੇ ਦੀ ਹੋਵੇ, ਉਹ ਅੱਗੇ ਆਉਣ ਤਾਂ ਐਸੀਆਂ ਜਿਹੜੀਆਂ ਸਮਾਜਿਕ ਕੁਰੀਤੀਆਂ ਨੇ ਉਹ ਕਿਤੇ ਨਾ ਕਿਤੇ ਦੂਰ ਹੋ ਸਕਣ। ਕਿਉਂਕਿ ਸਰਕਾਰਾਂ, ਮੈਂ ਸਮਝਦਾ, ਅੱਗੇ ਵੀ ਮੈਂ ਕਹਿੰਦਾ, ਸਰਕਾਰਾਂ ਇਸ ਜ਼ਮੀਨ ਤੱਕ ਨਹੀਂ ਜਾ ਸਕਦੀਆਂ, ਕਿਉਂ ਜੋ ਸੁਸਾਇਟੀਆਂ ਜਿਹੜੀਆਂ ਹੁੰਦੀਆਂ ਨੇ, ਐਨਜੀਓ ਹੁੰਦੀਆਂ ਨੇ, ਉਹ ਸਮਾਜ 'ਚ ਜਾ ਸਕਦੀਆਂ, ਕਿਉਂਕਿ ਸਮਾਜ ਦੇ ਵਿੱਚ ਪਤਾ ਹੁੰਦਾ ਕਿੱਥੇ ਕਿੱਥੇ ਕੋਈ ਕਮੀਆਂ, ਕਿਸੇ ਨੂੰ ਰਾਸ਼ਨ ਦੀ ਜ਼ਰੂਰਤ ਆ, ਕਿਸੇ ਨੂੰ ਕੋਈ ਮੈਡੀਸਨ ਦੀ ਲੋੜ ਆ, ਕਿਸੇ ਦੀ ਕੋਈ ਮੈਰਿਜ ਦੇ ਵਿੱਚ ਕੋਈ ਜ਼ਰੂਰਤ ਆ। ਜਿਹੜੀ ਲੜਕੀਆਂ ਨੂੰ ਜੇ ਅਸੀਂ ਅੱਜ welcome ਨਹੀਂ ਕਰਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਲੜਕੀਆਂ ਨਹੀਂ ਹੋਣਗੀਆਂ, ਲੜਕੇ ਹੋਣਗੇ। ਅੱਜ ਵੀ ਇਹੀ ਹਾਲਾਤ ਪੈਦਾ ਹੋ ਰਹੇ ਆ, ਪਰ ਅੱਗੇ ਨਾਲੋਂ ਸਮਾਂ ਮੈਂ ਸਮਝਦਾ ਅੱਜ ਤੋਂ ਜੇ 20 ਸਾਲ ਪਿੱਛੇ ਝਾਤੀ ਮਾਰੀਏ, 15 ਸਾਲ, ਉਹਦੇ ਨਾਲੋਂ ਸਮਾਂ ਕੁਝ ਠੀਕ ਹੋ ਚੁੱਕਾ ਵਾ। ਅੱਜ ਲੜਕੀਆਂ ਨੂੰ ਲੜਕੀ ਮਿਲਦੀ ਆ, ਪਹਿਲਾਂ ਤਾਂ ਲੜਕੀ ਮਿਲਣੀ ਵੀ ਬੰਦ ਹੋ ਗਈ। ਅੱਜ ਲੜਕੀਆਂ ਪੜ੍ਹ ਲਿਖ ਗਈਆਂ ਨੇ, ਅਫਸਰ ਬਣ ਗਈਆਂ ਨੇ, ਕਿਉਂਕਿ ਮੈਂ ਸਮਝਦਾ ਲੜਕੀ ਦੁੱਖ ਵਟਾਉਂਦੀ ਆ ਤੇ ਜਿਹੜੇ ਲੜਕੇ ਆ ਉਹ ਜ਼ਮੀਨਾਂ ਦੇ ਵਿੱਚ ਹਿੱਸੇ ਵਟਾਉਂਦੇ ਨੇ। ਇਹੀ ਲੜਕੇ ਤੇ ਲੜਕੀ 'ਚ ਫਰਕ ਆ। ਲੁਧਿਆਣਾ ਭਲਾਈ ਮੰਚ ਵੱਲੋਂ ਹਮੇਸ਼ਾ ਹੀ ਜੋ ਸਾਡੇ ਲੁਧਿਆਣਾ ਭਲਾਈ ਮੰਚ ਦੇ ਪ੍ਰਧਾਨ ਕ੍ਰਿਸ਼ਨ ਕੁਮਾਰ ਰਾਜੂ ਜੀ ਹਮੇਸ਼ਾ ਹੀ ਲੋਕਾਂ ਦੇ ਨਾਲ, ਜ਼ਰੂਰਤ ਦੇ ਨਾਲ, ਜਿੱਥੇ ਵੀ ਕਿਸੇ ਨੂੰ ਜ਼ਰੂਰਤ ਹੁੰਦੀ ਬਾਹਾਂ ਬਣ ਕੇ ਖੜ੍ਹਦੇ ਆ ਤੇ ਲੁਧਿਆਣਾ ਭਲਾਈ ਮੰਚ ਹਮੇਸ਼ਾ ਹੀ ਖੜ੍ਹਦਾ ਰਹਿ ਗਿਆ। ਅੱਜ ਦੇ ਦਿਨ ਤੇ ਮੈਂ ਸਾਰਿਆਂ ਨੂੰ, ਸਮੂਹ ਵਾਸੀਆਂ ਨੂੰ ਲੋਹੜੀ ਦੇ ਸਬੰਧ ਦੇ ਵਿੱਚ ਜੋ ਅੱਜ ਦਾ ਪ੍ਰੋਗਰਾਮ ਰੱਖਿਆ, ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਅਤੇ ਬੇਨਤੀ ਕਰਦਾ ਜੋ ਕਿਸਾਨ ਵਿਚਾਰੇ ਉੱਥੇ ਬੈਠੇ ਆ ਉਹਨਾਂ ਦੇ ਸਮਰਪਿਤ ਆ ਉਹਨਾਂ ਨੂੰ, ਪਰ ਫਿਰ ਬੇਨਤੀ ਕਰਦਾ ਕਿਤੇ ਨਾ ਉਹਨਾਂ ਦਾ ਸਾਥ ਦਈਏ, ਜਿਹੜਾ ਇਹ ਉਹਨਾਂ ਤੇ ਕਾਲਾ ਕਾਨੂੰਨ ਲੱਗ ਰਿਹਾ ਵਾ ਉਹ ਕਾਲਾ ਕਾਨੂੰਨ ਹਟੇ ਤੇ ਕਿਸਾਨ ਵਿਚਾਰੇ, ਪੰਜਾਬ ਵਿਚਾਰਾ, ਹਿੰਦੁਸਤਾਨ ਸਾਡਾ ਵਿਚਾਰਾ ਇਸ ਸਰਕਾਰ ਤੋਂ ਬਚੇ ਤੇ ਖੁਸ਼ ਰਵੇ ਤੇ ਖੁਸ਼ਹਾਲ ਰਵੇ।
ਲੁਧਿਆਣਾ ਤੋਂ ਬਿਊਰੋ ਰਿਪੋਰਟ, SMZ News.